ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਆ, ਸਿੱਧੂ ਮੂਸੇਵਾਲੇ ਦਾ ਹੋਲੋਗ੍ਰਾਮ ਆ ਰਿਹਾ ਆ ਦੋ ਹਜ਼ਾਰ ਛੱਬੀ ਦੇ ਵਿੱਚ, ਪਰ ਤੁਹਾਨੂੰ ਸਿੱਧੂ ਮੂਸੇਵਾਲੇ ਦੇ ਲਾਈਵ ਸ਼ੋਅ ਦੀ ਇੱਕ ਗੱਲ ਯਾਦ ਆ? ਭੁੱਲ ਤਾਂ ਨਹੀਂ ਗਏ? ਜਿੱਥੇ ਸਿੱਧੂ ਨੇ ਇੱਕ ਸਾਡੇ ਨਾਲ ਵਾਅਦਾ ਕੀਤਾ ਸੀਗਾ, ਸਿੱਧੂ ਨੇ ਕਿਹਾ ਸੀਗਾ ਕਿ ਪੰਜਾਬੀਓ, ਆਉਣ ਵਾਲੇ ਸਮੇਂ ਵਿੱਚ ਸਾਡੀ ਕਲਮ, ਸਾਡੀ ਪੱਗ ਵੱਡੇ ਲੈਵਲ ਦੇ ਵਿੱਚ ਰਿਪਰੈਜ਼ੈਂਟ ਹੋਵੇਗੀ। ਇੱਕ ਕਿੱਸਾ ਵੀ ਉਹਨਾਂ ਨੇ ਸੁਣਾਇਆ ਸੀਗਾ ਕਿ ਯੂਕੇ ਦੇ ਵਿੱਚ ਦਾ ਗਾਰਡੀਅਨ ਨਾਮ ਦੀ ਇੱਕ ਅਖਬਾਰ ਆ, ਜਿਸ ਦੇ ਵਿੱਚ ਇਕਵੰਜਾ ਬੰਦੇ ਇਸ ਤਰ੍ਹਾਂ ਦੇ ਸਿਲੈਕਟ ਕੀਤੇ ਸੀਗੇ ਜੋ ਕਿ ਦੁਨੀਆ ਤੋਂ ਕੁਝ ਡਿਫਰੈਂਟ ਕਰ ਰਹੇ ਨੇ, ਕੁਝ ਵੱਖਰਾ ਕਰ ਰਹੇ ਨੇ। ਉਹਨਾਂ ਵਿੱਚੋਂ ਇਕਵੰਜਾ ਵਿੱਚੋਂ ਇੱਕ ਇੰਡੀਅਨ ਸੀ, ਉਹ ਇੰਡੀਅਨ ਇੱਕ ਪੰਜਾਬੀ ਸੀ, ਉਹ ਪੰਜਾਬੀ ਤੁਹਾਡਾ ਭਰਾ ਸੀ, ਕਹਿਣ ਦਾ ਭਾਵ ਸਿੱਧੂ ਮੂਸੇਵਾਲਾ ਸੀ। ਸੋ ਹੋਲੋਗ੍ਰਾਮ ਦਾ ਹਊਆ ਨਹੀਂ ਬਣਾਇਆ ਜਾ ਰਿਹਾ, ਹੋਲੋਗ੍ਰਾਮ ਬਹੁਤ ਵੱਡੀ ਚੀਜ਼ ਆ। ਥ੍ਰੀ ਡੀ ਐਨੀਮੇਸ਼ਨ ਦੇ ਨਾਲ ਤੁਸੀਂ ਸਿੱਧੂ ਮੂਸੇਵਾਲੇ ਨੂੰ ਦੇਖ ਪਾਓਗੇ, ਸੁਣ ਪਾਓਗੇ, ਤੁਹਾਨੂੰ ਲੱਗੇਗਾ ਕਿ ਸਿੱਧੂ ਮੂਸੇਵਾਲਾ ਸਾਡੇ ਅੱਗੇ ਆ। ਤਾਂ ਦੇਖ ਸਕਦੇ ਹੋ ਤੁਸੀਂ, ਵੱਡੇ ਲੈਵਲ ਦੇ ਵਿੱਚ ਇੱਕ ਪੱਗ ਨੂੰ ਪ੍ਰਮੋਟ ਕਰਨਾ ਬਹੁਤ ਵੱਡੀ ਗੱਲ ਆ, ਮਾਂ ਬੋਲੀ ਨੂੰ ਪ੍ਰਮੋਟ ਕਰਨਾ ਬਹੁਤ ਵੱਡੀ ਗੱਲ ਆ। ਸਿੱਧੂ ਨੇ ਸਾਫ਼ ਸ਼ਬਦਾਂ 'ਚ ਕਿਹਾ ਸੀਗਾ ਕਿ ਤੁਸੀਂ ਸਪੋਰਟ ਕਰੋ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ ਕਿ ਮੈਂ ਇੰਟਰਨੈਸ਼ਨਲ ਤੱਕ ਆਪਣੀ ਪੱਗ ਨੂੰ ਇੱਕ ਵੱਖਰੀ ਪਛਾਣ ਦਵਾਂਗਾ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਵੀਡੀਓ ਦੇ ਬਾਰੇ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।